ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Pind punjab ਦੇ ਉੱਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਆਪਾਂ ਗੱਲ ਕਰਨ ਲੱਗੇ ਹਾਂ ਜਿਹੜੇ ਕਿ ਮੱਝਾਂ ਦੇ ਚਿਚੜੀਆਂ ਲੱਗਦੀਆਂ ਨੇ ਜੀ, ਵੀ ਉਹਨਾਂ ਤੋਂ ਕਿਸ ਤਰ੍ਹਾਂ ਰਾਹਤ ਪਾਈ ਜਾਂਦੀ ਹੈ। ਕਿਉਂਕਿ ਆਪਾਂ ਤੁਸੀਂ ਦੇਖ ਸਕਦੇ ਹੋ ਆਪਣੇ ਡੰਗਰ ਰੱਖੇ ਹੋਏ ਨੇ ਜੀ, ਇੱਕੋ ਮੱਝ ਇੱਕ ਆਪਣਾ ਕੱਟਰੂ ਹੈ ਜੀ। ਆਪਣੇ ਬਹੁਤ ਚਿੱਚੜ ਪੈਂਦੇ ਸੀਗੇ ਡੰਗਰਾਂ ਦੇ। ਆਪਾਂ ਚਿੱਚੜ ਭਜਾਉਣ ਵਾਸਤੇ ਇਹਨਾਂ ਦੇ ਕਦੇ ਦਵਾਈ ਲਾਉਂਦੇ ਸੀਗੇ ਜੀ, ਕਦੇ ਆਪਣਾ ਡੀਜ਼ਲ ਲਾਉਂਦੇ ਸੀਗੇ ਅਤੇ ਕੰਧਾਂ 'ਤੇ ਵੀ ਸਪਰੇਅ ਕਰੀ ਹੈ, ਕਿਉਂਕਿ ਕੰਧਾਂ ਦੇ ਵਿੱਚ ਵੜ ਜਾਂਦੇ ਹੁੰਦੇ ਸੀਗੇ ਚਿੱਚੜ। ਅਤੇ ਕਲੀ ਵੀ ਪਾ ਕੇ ਦੇਖ ਲਈ ਸੀਗੀ, ਪਰ ਚਿੱਚੜ ਨਹੀਂ ਹਟੇ। ਅਤੇ ਅੱਜ ਆਪਾਂ ਇੱਕ ਨੁਕਤਾ ਤੁਹਾਨੂੰ ਦਿਖਾਉਣ ਲੱਗੇ ਹਾਂ, ਜੋ ਕਿ ਆਪਾਂ ਨੂੰ ਹਫ਼ਤਾ ਹੋ ਗਿਆ ਜੀ ਵਰਤਦਿਆਂ ਨੂੰ। ਹੁਣ ਉਹ ਨੁਕਤਾ ਲਾਉਣ ਦੇ ਨਾਲ ਹੁਣ ਡੰਗਰਾਂ ਦੇ ਕੋਈ ਚਿੱਚੜ ਨਹੀਂ ਹੈਗਾ ਜੀ, ਕੁਛ ਨਹੀਂ ਹੈਗਾ। ਅਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਪਹਿਲਾਂ ਆਪਾਂ ਮੱਝ ਨੂੰ ਨਲਾਵਾਂਗੇ ਜੀ ਚੰਗੀ ਤਰ੍ਹਾਂ, ਨਲਾ ਕੇ ਫਿਰ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਵੀ ਕਿੱਦਾਂ ਇਹਨਾਂ ਚਿੱਚੜਾਂ ਤੋਂ ਛੁਟਕਾਰਾ ਪਾਇਆ ਜਾ ਸਕਦਾ ਜੀ। ਕਿਉਂਕਿ ਜਿਹੜੇ ਚਿੱਚੜ ਹੁੰਦੇ ਨੇ ਇਹ ਪਸ਼ੂ ਦਾ ਖੂਨ ਚੂਸਦੇ ਨੇ, ਦੁੱਧ 'ਤੇ ਵੀ ਬਹੁਤ ਅਸਰ ਪੈਂਦਾ ਜੀ। ਕਿਉਂਕਿ ਜਦੋਂ ਚਿੱਚੜ ਲੱਗ ਜਾਂਦੇ ਨੇ ਤਾਂ ਪਸ਼ੂ ਦੁੱਧ ਵੀ ਘੱਟ ਜਾਂਦੇ ਨੇ ਜੀ ਚਿੱਚੜ ਲੱਗਣ ਦੇ ਕਾਰਨ। ਹੁਣ ਆਪਾਂ ਪਹਿਲਾਂ ਚੰਗੀ ਤਰ੍ਹਾਂ ਮੱਝ ਨੂੰ ਨਹਾਵਾਂਗੇ ਜੀ, ਕਿਉਂਕਿ ਹੁਣ ਗਰਮੀ ਦਾ ਸੀਜ਼ਨ ਹੈ, ਮੱਝਾਂ ਨੂੰ ਦੋ ਟਾਈਮ ਨਹਾਉਣੇ ਪੈਂਦੇ ਨੇ ਜੀ। ਚੰਗੀ ਤਰ੍ਹਾਂ ਪਹਿਲਾਂ ਮੱਝ ਨੂੰ ਚੰਗੀ ਤਰ੍ਹਾਂ ਨਹਾਉਣਾ ਜੀ, ਐਨ ਖੁਰਚ ਖੁਰਚ ਕੇ ਇਹਨੂੰ ਮੰਨ ਲਓ ਵੀ ਚਿੱਟੀ ਕਰ ਦੇਣਾ ਆਪਾਂ ਨੇ, ਜਿਹੜਾ ਗੋਹਾ ਗੂਹਾ ਸਭ ਲਾਹ ਕੇ, ਕਿਉਂਕਿ ਇਹ ਜਿਹੜੀ ਦਵਾਈ ਹੈ ਇਹ ਤਾਂ ਹੀ ਕੰਮ ਕਰਨੀ ਹੈ ਜੀ। ਇਹ ਦਵਾਈ ਨਹੀਂ ਹੈਗੀ, ਉਹ ਇੱਕ ਜੰਤਰ ਆ, ਤੁਹਾਨੂੰ ਦਿਖਾਵਾਂਗੇ ਜੀ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਕਿਉਂਕਿ ਜੇਕਰ ਜਿੱਥੇ ਗੋਹਾ ਲੱਗਿਆ ਰਹਿ ਗਿਆ ਉੱਥੇ ਉਹਨੇ ਕੰਮ ਨਹੀਂ ਕਰਨਾ ਜੀ। ਉਹ ਦਵਾਈ ਲਾਉਣ ਦੇ ਨਾਲ ਨਾ ਕੋਈ ਮੱਛਰ ਨਾ ਕੋਈ ਮੱਖੀ, ਕਿਉਂਕਿ ਬਹੁਤ ਹੀ ਵਧੀਆ ਚੀਜ਼ ਹੈ ਜੀ ਉਹ। ਇੱਕੋ ਮੱਝ ਆਪਣੇ ਕੋਲ ਬਸ, ਇਹ ਆਪਾਂ ਘਰ ਵਾਸਤੇ ਰੱਖੀ ਹੋਈ ਹੈ ਜੀ, ਆਪਣਾ ਘਰ ਦਾ ਚੱਲੀ ਜਾਂਦੇ ਦੁੱਧ ਦਾ ਗੁਜ਼ਾਰਾ। ਚੰਗੀ ਤਰ੍ਹਾਂ ਨਹਾਉਣੀ ਜੀ, ਗੋਹਾ ਨਹੀਂ ਕਿਤੇ ਰਹਿਣਾ ਚਾਹੀਦਾ। ਲਓ ਜੀ, ਆਪਾਂ ਨੇ ਮੱਝ ਹੁਣ ਨਲਾਤੀ।
ਇਹ ਆਪਣਾ ਜੰਤਰ ਹੈ ਜੀ, ਜਿਹੜਾ ਤੁਹਾਨੂੰ ਵੀਡੀਓ ਦੇ ਲਾਸਟ ਵਿੱਚ ਦੱਸਾਂਗੇ ਵੀ ਕੀ ਹੈ ਇਹਦੇ ਵਿੱਚ। ਆ ਤੁਸੀਂ ਦੇਖ ਸਕਦੇ ਹੋ, ਇਹ ਆਪਾਂ ਇੱਕ ਜਰਾਬ ਦੇ ਵਿੱਚ ਪਾਇਆ ਹੋਇਆ ਜੀ। ਆਹ ਦੇਖੋ, ਇਹਨੂੰ ਚੰਗੀ ਤਰ੍ਹਾਂ ਮੱਝ ਦੇ ਚੰਗੀ ਤਰ੍ਹਾਂ ਲਾਉਣਾ ਜੀ ਇਹ, ਜਿੰਨੀ ਦੇਰ ਤੱਕ ਝੱਗ ਨਾ ਇਹਦੀ ਬਣ ਜਾਵੇ। ਸਾਰੇ ਪਿੰਡੇ ਤੇ ਸਾਰੇ ਲਾ ਦੇਣਾ ਜੀ ਇਹ। ਇਹ ਤੀਏ ਚੌਥੇ ਦਿਨ ਆਪਣਾ ਡੰਗਰ ਦੇ ਲਾਓ ਜੀ, ਕੋਈ ਮੱਛਰ, ਕੋਈ ਮੱਖੀ, ਕੋਈ ਚਿੱਚੜ ਕੁਛ ਨਹੀਂ ਰਹਿੰਦਾ ਹੈਗਾ ਜੀ। ਜੇਕਰ ਪਸ਼ੂ ਇਹਨੂੰ ਚੱਟਦਾ ਵੀ ਹੈ ਤਾਂ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ ਜੀ ਚੀਜ਼ ਦਾ। ਆਪਾਂ ਦਵਾਈਆਂ ਲਾਉਂਦੇ ਸੀਗੇ ਕੈਮੀਕਲ, ਜੇਕਰ ਪਸ਼ੂ ਨੂੰ ਚੱਟਦਾ ਸੀਗਾ ਤਾਂ ਉਹਦਾ ਨੁਕਸਾਨ ਵੀ ਸੀਗਾ ਜੀ। ਇਹਦਾ ਕੋਈ ਸਾਈਡ ਇਫੈਕਟ ਨਹੀਂ, ਕੋਈ ਨੁਕਸਾਨ ਨਹੀਂ ਹੈਗਾ। ਪੂਰੀ ਐਨ ਆਪਾਂ ਝੱਗ ਠਾਲ ਦੇਣੀ ਹੈ ਜੀ, ਕਿਉਂਕਿ ਇਹ ਤਾਂ ਹੀ ਕੰਮ ਕਰੂਗੀ ਜੀ। ਇਹ ਸਾਡੇ ਪਸ਼ੂਆਂ ਦੇ ਬਹੁਤ ਚਿੱਚੜ ਪੈਂਦੇ ਸੀਗੇ, ਅਸੀਂ ਨਿੰਮ ਵੀ ਵਾਲ ਵਾਲ ਕੇ ਲਾ ਕੇ ਦੇਖ ਲਿਆ ਸੀਗਾ ਅਤੇ ਦਵਾਈਆਂ ਬਹੁਤ ਲਾਈਆਂ ਸੀਗੀਆਂ, ਪਰ ਚਿੱਚੜ ਹਟੇ ਨਹੀਂ ਸੀਗੇ ਜੀ। ਇਹ ਜਿਹੜਾ ਆਪਾਂ ਹੁਣ ਲਾ ਰਹੇ ਹਾਂ ਚੀਜ਼, ਇਹਦੇ ਲਾਉਣ ਨਾਲ ਸਭ ਚਿੱਚੜ ਗਾਇਬ ਹੋ ਗਏ ਜੀ। ਆਪਾਂ ਕੰਧਾਂ 'ਤੇ ਬਹੁਤ ਸਪਰੇਅ ਮਾਰੀ, ਕਿਉਂਕਿ ਕੰਧਾਂ ਦੇ ਵਿੱਚ ਵੜ ਜਾਂਦੇ ਨੇ ਚਿੱਚੜ। ਇਹ ਚੀਜ਼ ਤੁਹਾਨੂੰ ਐਂਡ ਦੇ ਵਿੱਚ ਦਿਖਾਵਾਂਗੇ ਕਿਆ ਚੀਜ਼ ਹੈ ਜੀ ਇਹ। ਆਹ ਲਓ ਜੀ, ਆਪਾਂ ਪੂਰੀ ਝੱਗ ਠਾਲਤੀ ਤੇ ਲਾਤੀ। ਇਹ ਲਾਉਣ ਤੋਂ ਬਾਅਦ ਆਪਾਂ ਪਸ਼ੂ ਨੂੰ ਨਲਾਉਣਾ ਨਹੀਂ ਹੈਗਾ ਜੀ, ਇਹ ਦੂਈ ਸਵੇਰ ਨੂੰ ਸਵੇਰੇ ਨਲਾਉਣਾ। ਤੁਸੀਂ ਦੇਖ ਸਕਦੇ ਹੋ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਇਹ ਜਿਹੜੀ ਆਪਾਂ ਲਾਈ ਹੈ, ਇਹ ਇੱਕ ਤਰ੍ਹਾਂ ਦੀ ਸਾਬਣ ਹੈ ਜੀ। ਇਹ ਆਪਾਂ ਜਰਾਬ ਦੇ ਵਿੱਚ ਪਾਈ ਹੋਈ ਹੈ। ਇਹਦਾ ਨਾਮ ਹੈਗਾ ਜੀ ਸਾਬਣ ਦਾ, ਆਹ ਸਾਬਣ ਆ ਜੀ, ਦੇਖ ਸਕਦੇ ਹੋ ਤੁਸੀਂ, ਮੱਖ ਫਾਇਰ। ਇਹ ਤੁਹਾਨੂੰ ਆਮ ਮੈਡੀਕਲ ਤੋਂ ਮਿਲ ਜਾਣੀ ਹੈ ਜੀ। ਇਹ ਬਹੁਤ ਹੀ ਚਿੱਚੜਾਂ ਲਈ ਬਹੁਤ ਹੀ ਫਾਇਦੇਮੰਦ ਹੈ। ਮੱਛਰ ਮੱਖੀ ਨਹੀਂ ਬਹਿੰਦਾ ਹੈ ਜੀ, ਚਿੱਚੜ ਨਹੀਂ ਬਹਿੰਦਾ ਹੈਗਾ, ਚਿੱਚੜ ਨਹੀਂ ਲੱਗਦਾ ਹੈਗਾ ਜੀ ਡੰਗਰ ਦੇ, ਜੋ ਕਿ ਚਿੱਚੜਾਂ ਤੋਂ ਬਹੁਤ ਰਾਹਤ ਮਿਲਦੀ ਹੈ। ਮੇਰੇ ਵੀਰ, ਜਿਨ੍ਹਾਂ ਦੇ ਡੰਗਰਾਂ ਦੇ ਚਿੱਚੜ ਪੈਂਦੇ ਨੇ ਜੀ, ਉਹ ਇਹ ਸਾਬਣ ਮੈਡੀਕਲ ਤੋਂ ਲਿਆ ਕੇ ਲਾ ਸਕਦੇ ਨੇ ਜੀ। ਇਹਦਾ ਰਿਜ਼ਲਟ ਤੁਸੀਂ ਦੇਖੋਗੇ ਤਾਂ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲੂਗਾ ਜੀ। ਤੇ ਤੁਹਾਨੂੰ ਹੁਣ ਆਪਾਂ ਦਿਖਾਇਆ ਪੂਰੀ ਐਨ ਪਸ਼ੂ ਨੂੰ ਨਲਾ ਕੇ ਚੰਗੀ ਤਰ੍ਹਾਂ ਆਪਾਂ ਸਾਬਣ ਲਾ ਦੇਣੀ ਹੈ ਜੀ। ਜਿਵੇਂ ਮਰਜ਼ੀ ਇਹਦੀ ਧਾਰ ਕੱਢੀ ਜਾਓ, ਕੁਛ ਨਹੀਂ ਹੁੰਦਾ ਹੈਗਾ। ਤੇ ਆਪਣਾ ਲਾਉਣ ਦੇ ਨਾਲ ਕੋਈ ਚਿੱਚੜ ਨਹੀਂ ਲੱਗਦਾ ਹੈਗਾ ਜੀ, ਸਭ ਗਾਇਬ ਹੋ ਜਾਣਗੇ। ਤੁਹਾਨੂੰ ਕੋਈ ਸਪਰੇਅ ਕਰਨ ਦੀ ਲੋੜ ਨਹੀਂ ਹੈਗੀ, ਕੋਈ ਕੈਮੀਕਲ ਲਾਉਣ ਦੀ ਲੋੜ ਨਹੀਂ ਹੈਗੀ, ਬਸ ਆਹ ਚੀਜ਼ ਲਾਓ ਮੈਡੀਕਲ ਤੋਂ ਲਿਆ ਕੇ ਜੀ। ਜਿਹੜਾ ਸਾਡਾ ਬਲੌਗ ਹੁੰਦਾ, ਇਹ ਆਪਾਂ ਸ਼ਾਮ ਨੂੰ ਆਪਣੇ ਚੈਨਲ ਦੇ ਉੱਤੇ 8 ਵਜੇ ਪਾਉਂਦੇ ਹੁੰਦੇ ਆ ਜੀ। ਜੇਕਰ ਸਾਡੀ ਬਣਾਈ ਹੋਈ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਸਾਬਣ ਆ ਜਿਹੜੀ, ਇਹ ਜਰਾਬ ਦੇ ਵਿੱਚ ਜ਼ਰੂਰ ਪਾ ਕੇ ਰੱਖਣੀ ਹੈ ਜੀ। ਆਹ ਤੁਸੀਂ ਦੇਖ ਸਕਦੇ ਹੋ ਆਪਣੀ ਜਰਾਬ ਆ, ਜਰਾਬ ਦੇ ਵਿੱਚ ਆਪਾਂ ਪਾ ਕੇ ਰੱਖੀ ਹੈ ਜੀ। ਧੰਨਵਾਦ ਜੀ।